ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਪਿਛਲੇ ਕੁਝ ਸਮੇਂ ਤੋਂ ਵਧਦੇ ਜਾ ਰਹੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਘਟਨਾਵਾਂ ਇੱਕੀ ਹਜ਼ਾਰ ਚਾਰ ਸੌ ਸਤਾਰਾਂ ਹੋਈਆਂ। ਦੋ ਹਜ਼ਾਰ ਬਾਈ ਦੇ ਮੁਕਾਬਲੇ ਪ੍ਰਤੀ ਇੱਕ ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਦੇ ਵਿੱਚ ਬਵੰਜਾ ਫੀਸਦੀ ਵਾਧਾ ਹੋਇਆ ਹੈ। ਲਗਾਤਾਰ ਤੀਜੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਦੋ ਫੀਸਦੀ ਵੱਧ ਇੱਕ ਜਿਹੜੀ ਹੈ ਇਸ ਤੋਂ ਉੱਪਰ ਲ- ਜਿਹੜੀ ਹੈ ਰੁਝਾਨ ਹੋਇਆ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਹੋਇਆ ਤੇ ਅਪਰਾਧ ਦੀਆਂ ਕੁਝ ਕਿਸਮਾਂ ਦੇ ਵਿੱਚ ਮੁਕਾਬਲੇ ਵੱਡੀਆਂ ਤਬਦੀਲੀਆਂ ਕਾਰਨ ਅਹਿੰਸਕ ਸੀ ਐਸ I ਦੇ ਵਿੱਚ ਵਾਧਾ ਹੋਇਆ, ਜਦੋਂ ਕਿ ਹਿੰਸਕ ਸੀ ਐਸ I ਅਸਲ ਦੇ ਵਿੱਚ ਬਦਲਿਆ ਨਹੀਂ ਰਿਹਾ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਰਿਪੋਰਟ ਕੀਤੇ ਗਏ ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਵਿੱਚ ਕੈਨੇਡਾ ਵਿੱਚ ਪੰਜਾਹ ਫੀਸਦੀ ਤੋਂ ਵੱਧ ਵਾਧਾ ਹੋਇਆ ਹੈ। ਕੁਝ ਹੱਦ ਤੱਕ ਵਿਸ਼ੇਸ਼ ਇੰਟਰਨੈਟ ਚਾਈਲਡ ਸ਼ੋਸ਼ਣ ਯੂਨਿਟਾਂ ਦੁਆਰਾ ਪੁਲਿਸ ਨੂੰ ਭੇਜੇ ਜਾਣ ਵਾਲੇ ਵਧੇਰੇ ਕੇਸਾਂ ਦੇ ਕਾਰਨ ਦੋ ਹਜ਼ਾਰ ਤੇਈ ਵਿੱਚ ਪੁਲਿਸ ਦੁਆਰਾ ਰਿਪੋਰਟ ਕੀਤੀਆਂ ਚਾਈਲਡ ਪੋਰਨੋਗ੍ਰਾਫੀ ਦੀਆਂ ਇੱਕੀ ਹਜ਼ਾਰ ਚਾਰ ਸੌ ਸਤਾਰਾਂ ਘਟਨਾਵਾਂ ਹੋਈਆਂ। ਦੋ ਹਜ਼ਾਰ ਬਾਈ ਦੇ ਮੁਕਾਬਲੇ ਪ੍ਰਤੀ ਇੱਕ ਲੱਖ ਕੈਨੇਡੀਅਨਾਂ ਵਿੱਚ ਘਟਨਾਵਾਂ ਦੀ ਦਰ ਵਿੱਚ ਬਵੰਜਾ ਫੀਸਦੀ ਵਾਧਾ ਹੋਇਆ। ਪੁਲਿਸ ਦੁਆਰਾ ਦਰਜ ਕੀਤੇ ਗਏ ਅਪਰਾਧਾਂ ਬਾਰੇ ਰਿਪੋਰਟ ਦੇ ਅਨੁਸਾਰ ਇਹ ਵਾਧਾ ਕ੍ਰਾਈਮ ਸਿਵਰਿਟੀ ਇੰਡੈਕਸ ਦੇ ਸਮੁੱਚੇ ਵਾਧੇ ਵਿੱਚ ਸਭ ਤੋਂ ਵੱਡਾ ਯੋਗਦਾਨ ਸੀ, ਜੋ ਪਿਛਲੇ ਸਾਲ ਦੋ ਫੀਸਦੀ ਵਧਿਆ ਸੀ। ਇਹ ਲਗਾਤਾਰ ਤੀਜਾ ਸਾਲ ਸੀ ਜਦੋਂ ਇਹ ਵਾਧਾ ਹੋਇਆ। ਰਿਪੋਰਟ ਕੀਤੇ ਗਏ ਅਪਰਾਧਾਂ ਦੀ ਕੁੱਲ ਦਰ ਦੋ ਹਜ਼ਾਰ ਤੇਈ ਵਿੱਚ ਪ੍ਰਤੀ ਇੱਕ ਲੱਖ ਕੈਨੇਡੀਅਨਾਂ ਵਿੱਚ ਪੰਜ ਹਜ਼ਾਰ ਅੱਠ ਸੌ ਤਰਤਾਲੀ ਘਟਨਾਵਾਂ ਤੱਕ ਵੱਧ ਗਈ, ਜੋ ਕਿ ਦੋ ਹਜ਼ਾਰ ਬਾਈ ਵਿੱਚ ਪੰਜ ਹਜ਼ਾਰ ਛੇ ਸੌ ਨੜਿਨਵੇਂ ਸੀ। ਪਿਛਲੇ ਸਾਲ ਪ੍ਰਤੀ ਇੱਕ ਲੱਖ ਕੈਨੇਡੀਅਨਾਂ ਵਿੱਚ ਬਾਲ ਪੋਰਨੋਗ੍ਰਾਫੀ ਦੀਆਂ ਤਰਵੰਜਾ ਘਟਨਾਵਾਂ ਦਰਜ ਕੀਤੀਆਂ ਗਈਆਂ ਸਨ। ਬਹੁਤੇ ਕੇਸ ਉਨਾਸੀ ਫੀਸਦੀ ਇੱਕ ਸਾਈਬਰ ਕ੍ਰਾਈਮ ਵਿਭਾਗ ਦੇ ਵਿੱਚ ਸ਼ਾਮਿਲ ਸਨ। ਰਿਪੋਰਟ ਵਿੱਚ ਨੋਟ ਕੀਤਾ ਗਿਆ ਕਿ ਬਾਲ ਪੋਰਨੋਗ੍ਰਾਫੀ ਦੀ ਵਧੀ ਹੋਈ ਰਿਪੋਰਟਿੰਗ ਵਧੇਰੇ ਕੇਸਾਂ ਦੇ ਨਤੀਜਾ ਸੀ। ਮੌਜੂਦਾ ਤੇ ਇਤਿਹਾਸਕ ਵਿਸ਼ੇਸ਼ ਸੂਬਾਈ ਇੰਟਰਨੈਟ ਬਾਲ ਸ਼ੋਸ਼ਣ ਪੁਲਿਸ ਯੂਨਿਟਾਂ ਤੇ ਰਾਸ਼ਟਰੀ ਬਾਲ ਸ਼ੋਸ਼ਣ ਅਪਰਾਧ ਕੇਂਦਰ ਦੁਆਰਾ ਸਥਾਨਕ ਪੁਲਿਸ ਸੇਵਾਵਾਂ ਨੂੰ ਅੱਗੇ ਭੇਜੇ ਜਾ ਰਹੇ ਨੇ। ਰਾਸ਼ਟਰੀ ਹੱਤਿਆ ਦੀ ਦਰ ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਚੌਦਾਂ ਫੀਸਦੀ ਘਟ ਗਈ, ਜੋ ਕਿ ਦੋ ਹਜ਼ਾਰ ਬਾਈ ਵਿੱਚ ਪ੍ਰਤੀ ਇੱਕ ਲੱਖ ਲੋਕਾਂ ਵਿੱਚ ਦੋ ਦਸ਼ਮਲਵ ਸਤਾਈ ਹੱਤਿਆਵਾਂ ਤੋਂ ਦੋ ਹਜ਼ਾਰ ਤੇਈ ਵਿੱਚ ਇੱਕ ਪੁਆਇੰਟ ਚੁਰਾਨਵੇਂ ਹੋ ਗਈ। ਇਹ ਪਹਿਲਾ ਸਾਲ ਹੈ ਜਦੋਂ ਲਗਾਤਾਰ ਚਾਰ ਸਾਲਾਨਾ ਵਾਧੇ ਤੋਂ ਬਾਅਦ ਦਰ ਘਟੀ ਤੇ ਦੋ ਹਜ਼ਾਰ ਉੱਨੀ ਤੋਂ ਪਹਿਲੀ ਵਾਰ ਕਤਲ ਦੀ ਦਰ ਪ੍ਰਤੀ ਇੱਕ ਲੱਖ ਤੋਂ ਦੋ ਲੋਕਾਂ ਤੋਂ ਘੱਟ ਹੈ। ਵੈਨਕੂਵਰ ਸਿਟੀ ਦੇ ਕੌਂਸਲਰਾਂ ਨੇ ਗ੍ਰੈਨਵਿਲ ਸਟਰੀਟ ਬ੍ਰਿਜ ਤੇ ਖੁਦਕੁਸ਼ੀ ਰੋਕਥਾਮ ਕੰਡਿਆਲੀ ਤਾਰ ਲਗਾਉਣ ਵਾਲੇ ਫੈਸਲੇ ਦੇ ਵਿੱਚ ਦੇਰੀ ਕਰਨ ਦੇ ਲਈ ਵੋਟ ਦਿੱਤੀ। ਵਨ ਸਿਟੀ ਕੌਂਸਲ ਕ੍ਰਿਸਟੀਨ ਬੋਇਲ ਮੋਸ਼ਨ ਤੇ ਚੱਲ ਰਹੇ ਕੰਮ ਦੇ ਹਿੱਸੇ ਵਜੋਂ ਬੈਰੀਅਰ ਸਥਾਪਿਤ ਕਰਨ ਦੀ ਮੰਗ ਕੀਤੀ ਹੈ। ਬੋਇਲ ਦੇ ਮੋਸ਼ਨ ਦੇ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਪੂਲ ਤੇ ਇੱਕੀ ਖੁਦਕੁਸ਼ੀ ਦੀਆਂ ਘਟਨਾਵਾਂ ਹੋਈਆਂ, ਜਿਨ੍ਹਾਂ ਦੇ ਵਿੱਚ ਛੇ ਮੌਤਾਂ ਵੀ ਸ਼ਾਮਿਲ ਹੈ। ਉਹਨਾਂ ਉਸ ਅੰਕੜਿਆਂ ਦੀ ਤੁਲਨਾ ਨੇੜੇ ਬੁਰਾਡ ਸਟਰੀਟ ਬ੍ਰਿਜ ਦੇ ਨਾਲ ਕੀਤੀ ਹੈ, ਜਿਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸਾਈਡ ਰੋਕਥਾਮ ਰੁਕਾਵਟਾਂ ਸਥਾਪਿਤ ਹੋਣ ਤੋਂ ਬਾਅਦ ਕੋਈ ਆਤਮ ਹੱਤਿਆ ਨਹੀਂ ਹੋਈ ਹੈ। ਬੋਇਲ ਨੇ ਕਿਹਾ ਹੈ ਕਿ A B C ਕੌਂਸਲਰਾਂ ਨੇ ਉਸ ਬੇਨਤੀ ਨੂੰ ਕਮਜ਼ੋਰ ਕੀਤਾ ਤੇ ਦੇਰੀ ਕੀਤੀ ਕਿ ਫੰਡਿੰਗ ਵਚਨਬੱਧਤਾ ਨੂੰ ਲਾਗਤ ਦੇ ਸਿਰਫ ਇੱਕ ਤਿਹਾਈ ਤੱਕ ਘਟਾ ਦਿੱਤਾ ਹੈ ਤੇ ਇਸ ਨੂੰ ਅਗਲੀ ਕੌਂਸਲ ਦੁਆਰਾ ਅਗਲੀ ਪੂੰਜੀ ਯੋਜਨਾ ਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਦੋ ਹਜ਼ਾਰ ਤੀਹ ਦੇ ਵਿੱਚ ਧੱਕ ਦਿੱਤਾ। ਬੋਇਲ ਦੇ ਮੋਸ਼ਨ ਦੇ ਵਿੱਚ ਇੱਕ ਹਫ਼ਤੇ ਬਾਅਦ ਇਹ ਆਇਆ ਹੈ ਜਦੋਂ ਗ੍ਰੈਨਵਿਲ ਆਈਲੈਂਡ ਨੇ ਪੁਲ ਤੇ ਸੁਸਾਈਡ ਰੋਕਥਾਮ ਕੰਡਿਆਲੀ ਤਾਰ ਲਗਾਉਣ ਦੇ ਲਈ ਆਪਣਾ ਕੰਮ ਜਾਰੀ ਰੱਖਿਆ। ਗ੍ਰੈਨਵਿਲ ਆਈਲੈਂਡ ਦੇ ਬਿਲਡਿੰਗ ਮੈਨੇਜਰ ਨੇ ਕਿਹਾ ਕਿ ਇਹ ਬਹੁਤ ਹੀ ਉਦਾਸ ਕਰਨ ਵਾਲੀ ਗੱਲ ਹੈ। ਬੁਰਾਡ ਸਟਰੀਟ ਬ੍ਰਿਜ ਤੋਂ ਜੇ ਜਾਣੀਏ ਤਾਂ ਉਹਨਾਂ ਨੇ ਰੁਕਾਵਟਾਂ ਪਾ ਦਿੱਤੀਆਂ, ਉਦੋਂ ਤੋਂ ਜ਼ੀਰੋ ਕੋਸ਼ਿਸ਼ਾਂ ਹੋਈਆਂ ਨੇ ਤੇ ਉਹ ਪੈਸਾ ਖਰਚ ਨਹੀਂ ਕਰਨਗੇ। ਇਸ ਮੋਸ਼ਨ ਨੂੰ B C ਦੇ ਸੰਕਟ ਕੇਂਦਰ ਦੇ ਸਮੇਤ ਕਈ ਹੋਰ ਸਮੂਹਾਂ ਦੁਆਰਾ ਵੀ ਸਮਰਥਨ ਦਿੱਤਾ ਗਿਆ ਸੀ। ਇਹ motion Granville Bridge connector project ਦੇ ਇੱਕ ਹਿੱਸੇ ਦੇ ਰੂਪ ਦੇ ਵਿੱਚ ਪਹਿਲਾਂ ਤੋਂ ਹੀ ਅਪਗ੍ਰੇਡ ਕੀਤੇ ਜਾ ਰਹੇ ਬ੍ਰਿਜ ਦੇ ਨਾਲ ਆਉਂਦਾ ਹੈ ਤੇ ਬੋਇਲ ਨੇ ਦਲੀਲ ਦਿੱਤੀ ਹੈ ਕਿ ਭਵਿੱਖ ਵਿੱਚ ਰੁਕਾਵਟਾਂ ਨੂੰ ਜੋੜਨਾ ਉਹਨਾਂ ਨੂੰ ਮੌਜੂਦਾ ਕੰਮ ਦੇ ਵਿੱਚ ਜੋੜਨ ਦੇ ਨਾਲੋਂ ਬਹੁਤ ਮਹਿੰਗਾ ਹੋਏਗਾ। ਬੋਇਲ ਸ਼ਹਿਰ ਨੂੰ ਫੰਡਿੰਗ ਕਰਨ ਤੇ ਕਨੈਕਟਰ ਪ੍ਰੋਜੈਕਟ ਦੇ ਇੱਕ ਹਿੱਸੇ ਦੇ ਵਜੋਂ ਰੋਕਥਾਮ ਵਾੜ ਲਗਾਉਣ ਦੇ ਲਈ ਵਚਨਬੱਧ ਕਰਨ ਲਈ ਬੁਲਾ ਰਹੇ ਨੇ, ਜਦੋਂ ਕਿ ਕੰਮ ਦੇ ਵਿੱਚ ਮਦਦ ਲਈ ਸਰਕਾਰ ਦੇ ਸੀਨੀਅਰ ਪੱਧਰਾਂ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।